ਵਾਹਿਗੁਰੂ ਜੀ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਆਲ ਨੋਟੀਫਿਕੇਸ਼ਨ ਨੂੰ ਜ਼ਰੂਰ ਔਨ ਕਰੋ ਤਾਂ ਹੀ ਤੁਹਾਡੇ ਤੱਕ ਵੀਡੀਓ ਸਭ ਤੋਂ ਪਹਿਲਾਂ ਪਹੁੰਚੇਗੀ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਇਤਿਹਾਸ ਅਨੰਦਪੁਰ ਸਾਹਿਬ ਜਾਣ ਤੋਂ ਬਾਅਦ ਅਨੰਦਪੁਰ ਸਾਹਿਬ ਛੱਡਣ ਤੱਕ ਦਾ ਸਫ਼ਰ ਗੁਰਗੱਦੀ ਉੱਤੇ ਬੈਠਣਾ ਜਿਵੇਂ ਪਿਛਲੇ ਹਿੱਸੇ ਵਿੱਚ ਦੱਸਿਆ ਗਿਆ ਹੈ ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਔਰੰਗਜ਼ੇਬ ਦੇ ਜ਼ੁਲਮ ਕਾਰਨ ਸ਼ਹੀਦ ਹੋ ਗਏ ਉਨੰਦਾਸ ਸੀਸ ਪਾਈ ਜੀ ਉਹਨੇ ਅਨੰਦਪੁਰ ਲਿਆਂਦਾ ਸੀ ਸੀਸ ਦੇ ਦਰਸ਼ਨ ਕਰਕੇ ਸਾਰੇ ਵੈਰਾਗਵਾਨ ਹੋਏ ਸਨ ਜਗਤ ਨੂੰ ਫਿਰ ਮੰਨਣ ਵਾਲੇ ਅਗਿਆਨੀ ਪੁਰਖਾਂ ਨੇ ਤਾਂ ਰੋ ਰੋ ਤਾਹੀ ਮਾਰੀਆਂ ਤੇ ਸਤਿਗੁਰੂ ਜੀ ਨੂੰ ਯਾਦ ਕੀਤਾ ਪਰ ਮਾਮਾ ਕਿਰਪਾਲ ਚੰਦ ਜੀ ਸਾਹਿਬ ਸਾਦੇ ਗੋਬਿੰਦ ਰਾਏ ਜੀ ਤੇ ਹੋਰ ਸਿੱਖਾਂ ਦੇ ਸਮਝਾਉਣ ਤੇ ਉਪਦੇਸ਼ ਕਰਨ ਤੇ ਸਾਰਿਆਂ ਦਾ ਵੈਰਾਗ ਥੰਮਿਆ ਸੀਸ ਦਾ ਸੰਸਕਾਰ ਕੀਤਾ ਗਿਆ ਸਸਕਾਰ ਹੋਣ ਦੇ ਕੁਝ ਦਿਨ ਪਿੱਛੋਂ ਹੌਲੀ-ਹੌਲੀ ਉਦਾਸੀ ਦੂਰ ਹੋ ਗਈ। ਭਾਣੇ ਨੂੰ ਸਬਰ ਤੇ ਸੰਤੋਖ ਨਾਲ ਮੰਨਿਆ ਤੇ ਪਵਿੱਖਤ ਬਾਰੇ ਸੋਚਿਆ। ਕੁਝ ਮਹੀਨੇ ਸੰਗਤ ਦੀ ਆਵਾਜ਼ਾਈ ਵਿੱਚ ਬੀਤ ਗਏ। ਸੰਮਤ 1730 ਦੀ ਵਿਸਾਖੀ ਦਾ ਦਿਹਾੜਾ ਆ ਗਿਆ। ਵਿਸਾਖੀ ਦੇ ਇਸ ਪ੍ਰਭੂਤੇ ਬਹੁਤ ਸੰਗਤ ਆਈ। ਇੱਕ ਸਤੇਗੁਰੂ ਜੀ ਦੀ ਸ਼ਹੀਦੀ ਦੇ ਕਾਰਨ ਤੇ ਦੂਸਰਾ ਸਾਹਿਬਜ਼ਾਦੇ ਨੇ ਗੁਰਗੱਦੀ ਉੱਤੇ ਬੈਠਣਾ ਸੀ। ਕੋ ਕਮਨਾਮੇ ਸਾਰੇ ਪੇਜੇ ਜਾ ਚੁੱਕੇ ਸਨ ਦੇਸ਼ ਦੇ ਸਾਰੇ ਮਸੰਦਾਂ ਨੂੰ ਸੱਦਿਆ ਗਿਆ ਸੀ ਤਾਂ ਕਿ ਉਹ ਨਵੀਆਂ ਹਦਾਇਤਾਂ ਲੈ ਜਾਣ ਇਸ ਵਾਸਤੇ ਸਾਰੇ ਦੇਸ਼ ਦੇ ਹਰ ਹਿੱਸੇ ਵਿੱਚੋਂ ਮਸੰਦ ਆਏ ਤੇ ਨਾਲ ਸੰਗਤਾਂ ਵੀ ਲਿਆਏ ਸੰਗਤਕਾਰ ਪੇਟਾ ਵੀ ਲਿਆਈ ਕਾਰਪੇਟਾ ਵਿੱਚ ਹੋਰ ਪਦਾਰਥਾਂ ਤੋਂ ਬਿਨਾਂ ਕੋਲੇ ਵੀ ਸਨ ਕੋਲੇ ਵੀ ਕਾਬਲ ਤੇ ਕੰਦਾਰ ਦੇ ਵਧੀਆ ਸਨ ਸਾਹਿਬ ਸਾਦਾ ਜੀ ਹੁਣ ਸਤਿਗੁਰੂ ਬਾਣੀ ਗਏ ਸਿੰਘਾਸਨ ਉਤੇ ਬੈਠ ਕੇ ਉਪਦੇਸ਼ ਕਰਨ ਲੱਗੇ। ਆਇਉ ਪਾਵੇ ਛੋਟੀ ਸੀ ਪਰ ਗਿਆਨ ਸੂਝ ਬਹੁចਤ ਤੇ ਆਤਮਿਕ ਸ਼ਕਤੀ ਬਹੁਤ ਸੀ ਰੇਦੀਆਂ ਸਿੱਧੀਆਂ ਦੇ ਮਾਲਕ ਸਨ ਜਦੋਂ ਉਪਦੇਸ਼ ਕਰਦੇ ਤਾਂ ਬਾਲਕ ਪਰ ਤੀਤ ਨਾ ਹੁੰਦੇ। ਵਿਸਾਖੀ ਵਾਲੇ ਦਿਹਾੜੇ ਗੁਰ ਗੱਦੀ ਉਤੇ ਬਿਠਾ ਦਿੱਤੇ ਗਏ। ਪਾਤਸ਼ਾਹ ਦੀ ਤਰ੍ਹਾਂ ਮਸਤਕ ਤੇ ਕਲਗੀ ਲਾਈ ਗਈ। ਸ਼ਸਤਰ ਸਜਾਏ ਗਏ। ਜਦੋਂ ਗੁਰਿਆਈ ਦੀ ਰਸਮ ਪੂਰੀ ਹੋ ਗਈ ਤਾਂ ਸਤਿਗੁਰੂ ਜੀ ਨੇ ਮਾਮੀ ਕਿਰਪਾਲ ਚੰਦ ਜੀ ਦੇ ਨਾਲ ਵਿਚਾਰ ਕਰਕੇ ਗੁਰੂ ਘਰ ਵਿੱਚ ਰਹਿਣ ਵਾਲੇ ਤੇ ਗੁਰੂ ਘਰ ਦੇ ਪ੍ਰੇਮੀਆਂ ਨੂੰ ਪੰਡਾਰੇ ਵਿੱਚੋਂ ਸ਼ਸਤਰ ਵੰਡ ਦਿੱਤੇ ਬਹੁਤ ਸਾਰਿਆਂ ਨੂੰ ਘੋੜੇ ਬਖਸ਼ੇ ਇਸ ਤਰ੍ਹਾਂ ਫੌਜੀ ਢੰਗ ਦੇ ਨੌਜਵਾਨਾਂ ਦਾ ਇੱਕ ਦਸਤਾ ਬਣ ਗਿਆ ਇਹਨਾਂ ਨੂੰ ਸਤਿਗੁਰੂ ਜੀ ਨੇ ਹੁਕਮ ਦਿੱਤਾ ਸ਼ਸਤਰ ਵਿਦਿਆ ਦਾ ਅਭਿਆਸ ਕਰੋ ਸ਼ਿਕਾਰ ਖੇਡੋ ਤੇ ਵੈਰੀਆਂ ਨਾਲ ਲੜਨਾ ਸਿੱਖੋ ਕਰਮ ਦੇ ਵੈਰੀਆਂ ਨੂੰ ਨਾਸ ਕੀਤਾ ਜਾਵੇਗਾ ਤਿਆਰੀ ਕਰੋ ਸਤਿਗੁਰੂ ਜੀ ਦੇ ਇਸ ਹੁਕਮ ਨੂੰ ਸੁਣ ਕੇ ਪੁਰਾਣੇ ਸਿੱਖਾਂ ਨੇ ਆਖਿਆ ਇਹ ਜ਼ਰੂਰ ਆਪਣੇ ਬਾਬੇ ਸਤਿਗੁਰੂ ਹਰੀ ਗੋਬਿੰਦ ਸਾਹਿਬ ਜੀ ਵਾਂਗ ਜ਼ਾਲਮ ਤੁਰਕਾਂ ਨਾਲ ਯੁੱਧ ਕਰੇਗਾ ਬਹੁਤ ਵੱਡਾ ਪ੍ਰਤਾਪੀ ਜੋਦਾ ਹੋਵੇਗਾ ਕੋਈ ਅਗਮੜਾ ਮਰਦ ਹੈ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ ਗਿਆ ਸਾਰੀ ਸੰਗਤ ਸਤਿਗੁਰੂ ਜੀ ਦਾ ਉਪਦੇਸ਼ ਸੁਣ ਕੇ ਤੇ ਦਰਸ਼ਨ ਕਰਕੇ ਨਿਹਾਲ ਹੋ ਗਈ दास वालों ਹੋਈ ਪੁਲ ਚੁੱਕ ਮਾਫ ਕਰਨੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸਰਵਣ ਕਰਨ ਲਈ ਸਾਡੇ ਇਸ ਫੇਸਬੁੱਕ ਪੇਜ ਨੂੰ ਲਾਈਕ YouTube ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਸ਼ੇਅਰ ਕਰੋ ਜੀ ਧੰਨਵਾਦ ਜੀ WhatsApp ਗਰੁੱਪ ਜੋਇਨ ਕਰਨ ਲਈ 9855086990 ਨੰਬਰ ਤੇ ਮੈਸੇਜ ਕਰ ਦੇਵੋ ਜੀ ਵੇ ਚਾਰ ਸਰਵਣ ਕਰਨ ਵਾਲੀ ਸਾਰੀ ਸੰਗਤ ਕਮੈਂਟ ਵਿੱਚ ਵਾਏ ਗੁਰੂ ਜੀ ਲਿਖ ਕੇ ਹਾਜ਼ਰੀ ਲਵਾਓ ਜੀ ਵਾਏ ਗੁਰੂ ਜੀ ਦਾ ਖਾਲਸਾ ਵਾਏ ਗੁਰੂ ਜੀ ਕੀ ਫਤਿਹ